ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਣੈ। ਤਾਂ ਅੱਜ ਬਰਸਾਤ ਹੋ ਰਹੀ ਸੀਗੀ, ਤਾਂ ਇਸੇ ਦੇ ਇੱਕ ਕਹਾਣੀ ਚੇਤੇ ਆਈ ਹੈ ਕਿ ਬਰਸਾਤ ਦੇ ਵੇਲੇ ਦੀ ਵੀ ਜਦੋਂ ਸ਼ਿਵ ਜੀ ਨੇ ਹੱਠ ਕਰਕੇ ਉਸ ਅਕਾਲ ਪੁਰਖ ਤੋਂ ਵਰ ਲਿਆ ਕਿ ਜਦੋਂ ਮੈਂ ਡਮਰੂ ਵਜਾਵਾਂ ਉਦੋਂ ਹੀ ਜਿਹੜੀ ਆ ਬਰਸਾਤ ਹੋਵੇ, ਤੇ ਜਦੋਂ ਮੈਂ ਡਮਰੂ ਵਾਪਸ ਵਜਾਵਾਂ ਤਾਂ ਬਰਸਾਤ ਉਸੇ ਤਰੀਕੇ ਨਾਲ ਬੰਦ ਹੋ ਜਾਵੇ। ਇਸੇ ਚੀਜ਼ ਇਹ ਵਰ ਲੈਣ ਤੋਂ ਬਾਅਦ ਜਦੋਂ ਸ਼ਿਵ ਜੀ ਭਗਵਾਨ ਪੰਜਾਬ ਦੀ ਧਰਤੀ ਤੋਂ ਲੰਘਦੇ ਜਾ ਰਹੇ ਸੀ ਭੇਸ ਬਦਲ ਕੇ, ਤਾਂ ਉਹਨਾਂ ਨੇ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਹਲ ਵਾਹੁੰਦੇ ਹੋਏ ਦੇਖਿਆ। ਤਾਂ ਉਹਨਾਂ ਨੇ ਕਿਸਾਨਾਂ ਨੂੰ ਦੇਖ ਕੇ ਇਹ ਗੱਲ ਆਖੀ ਵੀ ਤੁਸੀਂ ਇਹ ਹਲ ਨਾ ਵਾਹੋ, ਇਸ ਦਾ ਕੋਈ ਫਾਇਦਾ ਨਹੀਂ ਹੋਣ ਵਾਲਾ ਕਿਉਂਕਿ ਬਰਸਾਤ ਨਹੀਂ ਹੋਣੀ। ਉਹ ਇਹ ਬਚਨ ਕਹਿ ਕੇ ਅੱਗੇ ਚਲੇ ਗਏ ਤੇ ਕਿਸਾਨ ਕਹਿੰਦੇ, ਸਤ ਵਚਨ ਜੀ, ਅਹ ਠੀਕ ਹੈ ਜੇਕਰ ਬਰਸਾਤ ਨਹੀਂ ਹੋਣੀ, ਪਰ ਅਸੀਂ ਆਪਣਾ ਕਿੱਤਾ ਨਹੀਂ ਛੱਡ ਸਕਦੇ, ਅਸੀਂ ਖੇਤੀ ਨਹੀਂ ਛੱਡ ਸਕਦੇ, ਅਸੀਂ ਖੇਤੀ ਉਸੇ ਤਰੀਕੇ ਨਾਲ ਕਰਾਂਗੇ। ਇਹ ਚੀਜ਼ ਆਖ ਕੇ ਕਿਸਾਨਾਂ ਨੇ ਫੇਰ ਤੋਂ ਹਲ ਵਾਹੁਣੇ ਸ਼ੁਰੂ ਕਰ ਦਿੱਤੇ। ਜਦੋਂ ਸ਼ਿਵਜੀ ਭਗਵਾਨ ਵਾਪਸ ਆ ਕੇ ਦੇਖਦੇ ਨੇ ਕਿ ਕਿਸਾਨ ਉਸੇ ਖੇਤ ਦੇ ਵਿੱਚ ਬੀਜ ਰਲਾਈ ਜਾਣ, ਵੀ ਉਸੇ ਖੇਤ ਦੇ ਵਿੱਚ ਜਦੋਂ ਬੀਜ ਰਲਾ ਰਹੇ ਸਨ ਤਾਂ ਸ਼ਿਵਜੀ ਭਗਵਾਨ ਕ੍ਰੋਧਿਤ ਹੋ ਕੇ ਇੱਕ ਵਾਰੀ ਫੇਰ ਤੋਂ ਉਹਨਾਂ ਨੂੰ ਆਖਿਆ ਵੀ ਜਦ ਮੈਂ ਤੁਹਾਨੂੰ ਇੱਕ ਵਾਰੀ ਆਖਿਆ ਕਿ ਇਸ ਖੇਤ ਦੇ ਵਿੱਚ ਜਿਹੜੀ ਹੈ ਉਹ ਬਰਸਾਤ ਨਹੀਂ ਹੋਣੀ, ਤਾਂ ਤੁਸੀਂ ਕਿਉਂ ਇਸੇ ਦੇ ਵਿੱਚ ਜਿਹੜੀ ਹੈ ਆਪਣਾ ਬੀਜ ਰਲਾ ਰਹੇ ਹੋ, ਆਪਣੀ ਜਿਹੜੀ ਹੈ ਉਹ ਮਿਹਨਤ ਖਰਾਬ ਕਰ ਰਹੇ ਹੋ। ਪਰ ਕਿਸਾਨਾਂ ਨੇ ਆਖਿਆ ਕਿ ਅਸੀਂ ਆਪਣੀ ਜਿਹੜੀ ਹੈ ਉਹ ਮਿਹਨਤ ਨਹੀਂ ਛੱਡ ਸਕਦੇ, ਅਸੀਂ ਆਪਣੀ ਮਿਹਨਤ ਜਿਹੜੀ ਹੈ ਉਸੇ ਤਰੀਕੇ ਨਾਲ ਜਾਰੀ ਰੱਖਾਂਗੇ। ਸ਼ਿਵ ਜੀ ਇਹ ਬਚਨ ਕਹਿ ਕੇ ਫੇਰ ਅੱਗੇ ਚਲੇ ਗਏ। ਪਰ ਪਿੱਛੇ ਕਿਸਾਨਾਂ ਨੇ ਇੱਕ ਗੱਲ ਆਖੀ ਕਿ ਜੇਕਰ ਅਸੀਂ ਇਹਨਾਂ ਦੇ ਬਚਨਾਂ ਦੇ ਕਹੇ ਅਨੁਸਾਰ ਜੇਕਰ ਅਸੀਂ ਖੇਤੀ ਛੱਡ ਦਿੰਦੇ ਹਾਂ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤਾਂ ਜਿਹੜੀਆਂ ਨੇ ਉਹ ਖੇਤੀ ਕਰਨਾ ਹੀ ਭੁੱਲ ਜਾਣਗੀਆਂ, ਉਹ ਹਲ ਚਲਾਉਣਾ ਭੁੱਲ ਜਾਣਗੀਆਂ, ਉਹਨਾਂ ਨੂੰ ਇਹ ਨਹੀਂ ਚੇਤਾ ਰਹੇਗਾ ਵੀ ਖੇਤੀ ਕਿਸ ਤਰੀਕੇ ਨਾਲ ਕਰਨੀ ਹੈ। ਜੇਕਰ ਅਸੀਂ ਬਾਰਾਂ ਸਾਲ ਤੱਕ ਜਿਹੜਾ ਉਹ ਖੇਤੀ ਨਹੀਂ ਕਰਾਂਗੇ, ਅਸੀਂ ਤਾਂ ਆਪਣਾ ਕਿੱਤਾ ਭੁੱਲ ਜਾਵਾਂਗੇ ਵੀ ਖੇਤੀ ਕਿਸ ਤਰੀਕੇ ਨਾਲ ਕਰਨੀ ਹੈ, ਅਸੀਂ ਆਪਣਾ ਘਰ ਕਿਵੇਂ ਪਾਲਾਂਗੇ, ਜਦੋਂ ਕੋਈ ਆਪਣਾ ਪਰਿਵਾਰ ਕਿਵੇਂ ਪਾਲਾਂਗੇ। ਤਾਂ ਇਹ ਚੀਜ਼ ਜਦੋਂ ਸ਼ਿਵਜੀ ਭਗਵਾਨ ਨੂੰ ਵੀ ਪਤਾ ਲੱਗਦੀ ਹੈ ਤਾਂ ਸ਼ਿਵਜੀ ਭਗਵਾਨ ਕਹਿੰਦੇ ਨੇ ਕਿ ਜੇਕਰ ਮੈਂ ਵੀ ਬਾਰਾਂ ਸਾਲ ਜਿਹੜਾ ਉਹ ਡਮਰੂ ਨਾ ਵਜਾਇਆ ਤਾਂ ਕੀ ਪਤਾ ਮੈਂ ਡਮਰੂ ਵਜਾਉਣਾ ਭੁੱਲ ਜਾਵਾਂ। ਤਾਂ ਉਹ ਇਹ ਚੀਜ਼ ਬੋਲ ਕੇ ਜਦ ਹੀ ਜਿਹੜਾ ਨੇ ਉਹ ਡਮਰੂ ਵਜਾ ਦਿੰਦੇ ਨੇ, ਤਾਂ ਉਸੇ ਦੇ ਨਾਲ ਹੀ ਜਿਹੜੀ ਹੈ ਅਕਾਲ ਪੁਰਖ ਜਿਹੜੇ ਨੇ ਉਹ ਬਰਸਾਤ ਕਰ ਦਿੰਦੇ ਨੇ। ਤਾਂ ਇੱਥੋਂ ਇਹ ਗੱਲ ਸਮਝਣ ਨੂੰ ਆਉਂਦੀ ਹੈ ਕਿ ਜੋ ਕੁਝ ਹੋ ਰਿਹਾ, ਜੋ ਕੁਝ ਇਸ ਧਰਤੀ ਦੇ ਉੱਤੇ ਘੜਤ ਹੋ ਰਿਹਾ, ਉਹ ਸਾਰਾ ਉਸਦੀ ਰਜ਼ਾ ਦੇ ਵਿੱਚ ਹੋ ਰਿਹਾ, ਉਸ ਦੇ ਕਹੇ ਅਨੁਸਾਰ ਹੋ ਰਿਹਾ।
ਇਸ ਚੀਜ਼ ਜਿਹੜੀ ਹੈ ਉਹ ਸ਼ਿਵਜੀ ਭਗਵਾਨ ਜੀ ਨੂੰ ਵੀ ਪਤਾ ਲੱਗੀ ਤੇ ਜਿਹੜਾ ਕਿਸਾਨਾਂ ਦਾ ਅਟੂਟ ਵਿਸ਼ਵਾਸ ਜਿਹੜਾ ਉਸ ਅਕਾਲ ਪੁਰਖ ਦੇ ਵਿੱਚ ਸੀਗਾ, ਉਹ ਵੀ ਸੱਚ ਹੁੰਦਾ ਹੋਇਆ ਨਜ਼ਰ ਆਇਆ ਕਿ ਜੋ ਅਕਾਲ ਪੁਰਖ ਨੇ ਲਿਖ ਕੇ ਭੇਜਿਆ ਤੁਹਾਡੇ ਕਰਮਾਂ ਦਾ, ਉਹ ਤੁਹਾਨੂੰ ਮਿਲਣਾ ਹੀ ਹੈ। ਇਸੇ ਦੇ ਨਾਲ ਫਿਰ ਇੱਕੋ ਗੱਲ ਇਹ ਸਮਝਣ ਨੂੰ ਆਉਂਦੀ, ਤੁਸੀਂ ਜੋ ਵੀ ਕੋਈ ਕੰਮ ਕਰ ਰਹੇ ਹੋ, ਆਪਣੀ ਸੱਚੀ ਸ਼ਰਧਾ ਦੇ ਨਾਲ, ਆਪਣੀ ਲਗਨ ਦੇ ਨਾਲ ਉਹ ਕੰਮ ਕਰੀ ਜਾਓ, waheguru ਉਸ ਕੰਮ ਨੂੰ ਜਿਹੜਾ ਉਹ ਬੂਰ ਜ਼ਰੂਰ ਪਾਵੇਗਾ, ਤੁਹਾਡੀ ਜਿਹੜੀ ਮਿਹਨਤ ਹੈ ਉਸ ਨੂੰ ਫਲ ਜ਼ਰੂਰ ਲੱਗੇਗਾ। ਤਾਂ ਇਸੇ ਦੇ ਨਾਲ ਗੱਲ ਫਿਰ ਉੱਥੇ ਆ ਕੇ ਖਤਮ ਹੁੰਦੀ ਹੈ ਕਿ ਭਾਣਾ ਉਸੇ ਦਾ ਮਿੱਠਾ ਕਰਕੇ ਮੰਨੋ ਤਾਂ ਜਿਹੜਾ ਤੁਹਾਡਾ ਜੀਵਨ ਆ ਉਹ ਵੀ ਸੁਖਾਲਾ ਹੋਊਗਾ, ਕਿ ਜਿਹੜੇ ਤੁਹਾਨੂੰ ਜੀਵਨ ਉਸ ਅਕਾਲ ਪੁਰਖ ਨੇ ਦਿੱਤਾ ਉਸ ਨੂੰ ਉਸ ਦੇ ਭਾਣੇ ਦੇ ਵਿੱਚ ਰਹਿ ਕੇ ਮੰਨਣਾ ਸ਼ੁਰੂ ਕਰੋ। ਜਿਹੜਾ ਜੀਵਨ ਤੁਹਾਨੂੰ ਮਿਲਿਆ ਵੀ ਜਿੱਥੇ ਇੰਨੇ ਕੀੜ ਜਿਹੜੇ ਕੀੜੇ ਮਕੌੜੇ ਨੇ ਜਾਂ ਜਾਨਵਰ ਨੇ, ਪਸ਼ੂ ਨੇ, ਉਹਨਾਂ ਤੋਂ ਹਟ ਕੇ ਜੇਕਰ ਤੁਹਾਨੂੰ waheguru ਨੇ ਇਹ ਸਰੀਰ ਦਿੱਤਾ ਹੈ, ਇਨਸਾਨੀ ਜਾਮੇ ਵਿੱਚ ਭੇਜਿਆ, ਤਾਂ ਇਸ ਜਾਮੇ ਨੂੰ ਜਿਹੜਾ ਉਹ ਖਰਾਬ ਨਾ ਕਰੋ, ਉਸ ਨੂੰ waheguru ਦੀ ਸੱਚੀ ਜਿਹੜੀ ਹੈ ਉਹ ਭਗਤੀ ਦੇ ਵਿੱਚ ਲੀਨ ਕਰਕੇ ਤੇ ਆਪਣਾ ਜਿਹੜਾ ਉਹ ਆਉਣ ਵਾਲਾ ਸਮਾਂ ਸੁਧਾਰੋ। ਤੇ ਇਸੇ ਤਰੀਕੇ ਦੀਆਂ ਹੋਰ ਜਿਹੜੀਆਂ ਨੇ ਇਦਾਂ ਦੀਆਂ ਸਟੋਰੀਆਂ ਜਿਹੜੀਆਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ, ਤਾਂ ਸਾਡੇ ਚੈਨਲ ਨੂੰ ਜਰੂਰ ਫੋਲੋ ਕਰ ਲਿਓ। ਈਮੇਲ ਆਈਡੀ ਤੁਹਾਨੂੰ ਇੱਥੇ ਨੀਚੇ ਚੱਲਦੀ ਹੋਈ ਸ਼ੋਅ ਹੁੰਦੀ ਹੋਏਗੀ, ਤਾਂ ਜੇਕਰ ਤੁਹਾਡੇ ਵੀ ਮਾਈਂਡ 'ਚ ਕੁਝ ਇਸ ਤਰੀਕੇ ਦੀ ਸਟੋਰੀ ਆਉਂਦੀ ਹੈ ਤਾਂ ਜਰੂਰ ਸਾਡੇ ਨਾਲ ਉਹ ਸਾਂਝੀ ਕਰੋ। ਸਤਿ ਸ਼੍ਰੀ ਅਕਾਲ ਜੀ।